ਕਰੀਦ ਚ ਮਾਰੀ ਨੇ ਗਾਣੇ ਚਾਰ ਨਿੰਗ ਅਸੇ ਬਾਈ ਅੱਛਾ ਉਹਨਾਂ ਦੀ ਗੱਡੀ ਸੀ ਪਿੱਛੇ ਸਟicker ਲੱਗਾ ਜਯਰੰਗਵਲੀ ਦਾ ਅੱਛਾ ਬਲੈਕ ਤੇ orange ਅੱਛਾ ਜਦੋਂ ਉਹਨਾਂ ਨੇ ਫਾਇਰ ਜਾ ਕੱਟਣ ਲੱਗੇ ਕ੍ਰੀਮ ਕਲਰ ਦੀ ਗੱਡੀ ਸੀ ਉਹ ਗੱਡੀ ਤੇ ਵੜ ਗਿਆ ਮੁੰਡਾ ਜਿਹੜੇ ਦੋ ਜਣੇ ਸੀ ਉਹਨਾਂ ਨੇ ਚਾਬੀ ਖੋ ਕੇ ਲੈ ਗਏ ਨਾਲ ਬੈਗ ਤੇ ਲੈ ਕੇ ਇਹ ਜੀ ਤੋਂ ਫਲਪ ਕੋਈ ਉਹ ਕਿਸ ਤੇ ਸੀਗਾ ਕੋਟਰੀ ਤੇ ਕਿੰਨੇ ਬੰਦੇ ਸੀ ਦੋ ਜਣੇ ਸੀ ਉਹ 4 ਸੀ ਹੈ ਉਹ 4 ਜਣੇ ਕਿੰਨੇ ਵਜੇ ਦੀ ਘਟਨਾ ਹੈ 4 ਵਜੇ ਕੇ 42 43 ਮਿੰਟ ਹੋਏ ਸੀ ਬਈ ਅੱਛਾ ਪਿੱਛੇ ਆ ਰਹੇ ਸੀ ਕਿ ਅਚਾਨਕ ਹੀ ਪਿੱਛੋਂ ਆਏ ਸੀ ਜੀ ਆਰਐਨਜੀ ਗੱਡੀ ਸੀ ਜਮਤ ਸੇਮ ਸੇਮ ਗੱਡੀ ਸੀ ਅੱਛਾ ਪਿੱਛੋਂ ਨੂੰ ਭੱਜੇ ਫਿਰੋ ਗਿਆ ਬਾਈ ਜਮਾ ਕੋਨਾ ਨਾ ਰੋਡ ਉਨ ਬੈਪਨ ਬੈਪਨ ਸੀਗਾ ਉਹਨਾਂ ਬਰ ਚੁੰਡਾ ਅੱਜ ਕੱਟ ਆਇਆ ਅੱਛਾ ਇਹ ਕਿਹੜਾ ਰੋਡ ਹੈ ਜੀ ਕਿਹੜਾ ਏਰੀਆ ਹੈ ਇਹ ਮੈਡਿਕਸਿੰਗਰ ਰੋਡ ਹੈ ਜੀ ਤੇ ਅੱਛਾ ਪਿੱਛੋਂ ਹੀ ਆ ਰਹੇ ਸੀਗੇ ਉਹ ਕਿਹੜੇ ਵਿਅਕਤੀ ਤੋਂ ਪੇਮੈਂਟ ਕੋਈ ਹੈ ਉਹ ਪੁਲਿਸ ਨੂੰ ਦੱਸਿਆ ਉਹਨੇ ਵੀ ਪੇਮੈਂਟ ਸੀ ਕਿੰਨੀ ਪੇਮੈਂਟ 30 ਲੱਖ ਕਹਿ ਰਹੇ ਉਹ ਆ ਰਹੇ ਬੈਕ ਗਲੈਕ ਕਲਰ ਦਾ ਕਾਲਾ ਕੰਪਲਾਈ ਰੋਡ ਦਾ ਕੰਮ ਸੀ ਉਹਨਾਂ ਦਾ ਲੱਗੇ ਹੋਏ ਸੋ ਇੰਗੇ ਸਕੂਲ ਵੀ ਆ ਰਹੀ ਆ ਜਿਹੜੀ ਉਹਨਾਂ ਨੇ ਗੱਡੀ ਵਿੱਚ ਮਾਰੀ ਸਕੂਲੀ ਕਿਹਨ ਸੀ ਕਿਉਂ ਵੇ ਢੰਗ ਸੀ ਅੱਛਾ ਕਿਉਂਕਿ ਉਹਨਾਂ ਨੇ ਸਕੂਲੀ ਥੋੜੀ ਉਰਾਂ ਨੂੰ ਕਰ ਲਈ ਉਹਨਾਂ ਨੇ ਫੇਰ ਇੱਥੇ ਮਾਰੀ ਹੂੰ ਉਹਨਾਂ ਨੇ ਅੱਥਾ ਵਿਚਾਲੇ ਮੁੰਡੇ ਗੱਡੀ ਖੜੀ ਆਪਾਂ ਥੋੜੀ ਐਨੂੰ ਹੋਰ ਕਰ ਲੈਣੇ ਆ ਉਹਨਾਂ ਨੇ ਫੇਰ ਰੋਕੇ ਮਾਰੀ ਕਾਹਾਂ ਗੜੀ ਆ ਗਈ ਉਹਨਾਂ ਨੇ ਕਿ ਜਲਪਾ ਰੋਕ ਲੈਣੇ ਜੋ ਰੋਕੀ ਨਾ ਨਹੀਂ ਮਗਰ ਉਹ ਗੱਡੀ ਇੱਕ ਮੁੰਡੇ ਦੇ ਪਰ ਇੱਧਰ ਭਜਾਇਆ ਦਰਦਾ ਉਹ ਢੰਗ ਉਸ ਤਰੀ ਇੱਕ ਸਕੂਲੀ ਦੇ ਉੱਤੇ ਲੱਗ ਜयो ਉਹਦੇ ਬੈਗ ਵੜਾ ਸੀ ਉਹ ਬਾਹਰ ਸਾਲ ਜਿੰਦੇ ਰਾਇ ਸੀਗਾ ਜਿਹਨਾਂ ਨੇ ਪਿਸਤੌਲ ਕੱਢਿਆ ਫਿਰ ਹੁੰਦੇ ਨੇ ਬੈਕਸਾ ਕੀ ਸੀਗਾ ਉਹਦੇ ਵਿੱਚ ਉਹ ਬਦ ਇੰਨਾਂ ਨੂੰ ਪਾਈ ਪੈਸੇ ਕਰੇ ਸਕੂਟਰੀ ਸਕੂਟਰੀ ਤੇ ਕੱਲਾ ਸੀ ਮੁੰਡਾ ਉਹ ਨਹੀਂ ਦੋ ਸੀ ਉਹ ਦੋ ਸੀਗੇ ਹਾਂਜੀ ਤੇ ਕਿਹੜਾ ਏਰੀਆ ਕਿਹੜਾ ਇਹ ਇਹ ਮਰੀਕਸਾਂ ਕੋਲ ਉਹ ਤੇ ਕਿੱਧਰ ਨੂੰ ਗਏ ਆ ਗੱਡੀ ਵਾਲੇ ਜਿਹੜੇ ਗੱਡੀ ਵਾਲੇ ਐਨ ਨਹੀਂ ਕਿੰਨੇ ਵਜੇ ਦੀ ਘਟਨਾ ਜੀ ਇਹ ਹੋ ਗਈ ਵੀਰੇ ਅੱਧਾ ਘੰਟਾ ਤੋਂ ਕੀ ਸੀਗਾ ਹਥ ਪਿਸਤੌਲ ਵੈਪਨ ਸੀਗਾ ਨਹੀਂ ਇੰਨਾ ਦਾ ਹੀ ਹੈ ਸਾਮੂ ਕਿੱਥੇ ਝਾਕ ਲੰਦੇ ਹੋ ਓਕੇ ਠੀਕ ਬਈ ਤਾਂ ਆਉਂਦੇ ਆ ਇਹ ਸਾਨੂੰ ਥੋੜੀ ਦੇਰ ਪਹਿਲਾਂ ਕਾਲ ਮਸੀਨ ਹੋਈ ਸੀ ਵੀ ਦੋ ਬੰਦੇ ਜਿਹੜੇ ਸੀਗੇ ਸਕੂਟੀ ਤੇ ਕ ਜਾ ਰਹੇ ਸੀਗੇ ਇਹ ਮਨੀਕ ਸਿੰਘ ਦਾ ਕੰਮ ਕਰਦੇ ਇੱਕ ਪੁਆਇੰਟ ਤੋਂ ਉਹਨਾਂ ਨੇ ਅੱਜ ਕੈਸ਼ ਕਲੈਕਟ ਕੀਤੀ ਸੀਗੀ ਕੈਸ਼ ਕਲੈਕਟ ਕਰਨ ਤੋਂ ਬਾਅਦ ਜਦੋਂ ਇਹ ਅਮਰੀਕ ਸਿੰਘ ਰੋਡ ਦੇ ਉੱਪਰ ਇਸ ਇੱਥੇ ਪੁਆਇੰਟ ਤੇ ਪਹੁੰਚੇ ਸੀਗੇ ਤਾਂ ਇੱਕ ਗੱਡੀ ਪਿੱਛੇ ਜਿਹੜੀ ਹੈਗੀ ਉਹਨਾਂ ਨੇ ਉਹਨਾਂ ਨੂੰ ਹਿੱਟ ਕੀਤਾ ਹਿੱਟ ਕਰਨ ਤੋਂ ਬਾਅਦ ਉਹਦੇ ਵਿੱਚੋਂ ਦੋ ਜਾਂ ਤਿੰਨ ਵਿਅਕਤੀ ਜਿਹੜੇ ਬਾਹਰ ਆ ਕੇ ਜਿਹੜਾ ਉਹਨਾਂ ਦਾ ਕੈਸ਼ ਵਾਲਾ ਬੈਗ ਸੀਗੇ ਉਹ ਲੈ ਕੇ ਫਾਰ ਹੋ ਗਏ ਉਸ ਸੰਬੰਧ ਵਿੱਚ ਅਸੀਂ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਸਾਡੀਆਂ ਮੌਕੇ ਤੇ ਅਸੀਂ ਆਏ ਆ ਸੀਆਈਏ ਟੀ ਤੇ ਜਲਦੀ ਹੀ ਜਿਹੜੀ ਹੈਗੀ ਹੈ ਸਾਰੀ ਏਂਗਲਾਂ ਤੋਂ ਜਾਂਚ ਕਰਕੇ ਜਿਹੜਾ ਮਕਦਮਾ ਹੈਗਾ ਇਹਨੂੰ ਪ੍ਰੈਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿੰਨੇ ਦੀ ਲੁੱਟ ਹੋਈ ਹੈ ਤੇ ਕੌਣ ਲੋਕ ਸੀਗੇ ਜੀ ਕੋਈ ਪਤਾ ਲੱਗਾ ਕਿ ਕਿਹੋ ਜਿਹੇ ਹੁਲੀਏ ਦੇ ਵਿੱਚ ਸੀਗੇ ਇਹ ਜਿਹੜੇ ਲੁਟੇਰੇ ਸੀ ਜਿਹੜੀ ਇਹਨਾਂ ਦੇ ਦੱਸਣ ਮੁਤਾਬਕ ਹੈ ਕਿ ਜਿਹੜੇ ਕੈਸ਼ ਛੱਕਿਆ ਸੀ ਉਹ 20 ਲੱਖ ਦੇ ਕਰੀਬ ਸੀਗਾ ਬਾਕੀ ਜਿਹੜਾ ਹੈਗਾ ਤਫतीश ਦਾ ਵਿਸ਼ਾ ਉਹ ਡੂਰਿੰਗ ਇਨਵੈਸਟੀਗੇਸ਼ਨ ਚ ਜਿਆ ਸਾਹਮਣੇ ਆਉਣਗੇ ਕਿ ਜਿਹੜੇ ਬੰਦੇ ਸੀਗੇ ਕੌਣ ਸੀਗੇ ਕਿੱਥੋਂ ਆਏ ਸੀ ਕਿੱਥੇ ਕੀ ਉਹਨਾਂ ਦਾ ਮੋਟਿਵ ਸੀਗਾ ਉਹ ਸਾਰੀਆਂ ਚੀਜ਼ਾਂ ਜਿਹੜੀ ਹੈਗੇ ਜਾਂਚ ਦੇ ਵਿੱਚ ਕਰਾਂਗੇ ਅਸੀਂ ਪਤਾ ਲੱਗਿਆ ਸੀਗਾ ਵੀ ਕੋਈ ਨੰਗ ਬਾਣੇ ਦੇ ਵਿੱਚ ਬੰਦੇ ਦੱਸੀ ਜਾ ਰਹੇ ਉਹ ਇਹਨਾਂ ਨਾਲ ਦੱਸਣ ਮੁਤਾਬਕ ਹੈਗਾ ਬਾਕੀ ਜਿੰਨਾ ਤੱਕ ਬੰਦੇ ਫੜੇ ਨਹੀਂ ਜਾਂਦੇ ਉਸ ਬਾਰੇ ਕਮੈਂਟ ਕਰਨਾ ਵਾਜਬ ਨਹੀਂ ਹੋਵੇ ਤੇ ਕਦੋਂ ਕਦੀ ਵਾਰਦਾਤ ਜਿਹੜੀ ਇਹ तकरीबन ਇੱਥੇ ਅੱਧਾ ਘੰਟਾ ਪਹਿਲਾਂ ਦੀ ਗੱਲ ਹੈ 4:30 ਵਜੇ ਦੇ ਕਰੀਬ ਦੀ ਹੈ। ਵੀ ਸੀਗਾ ਉਹਨਾਂ ਕੋਲ ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਨੇ ਕਹਿੰਦੇ ਵੀ ਅਸੀਂ ਵੈਪਨ ਦੇਖਿਆ ਬਟ ਜਦੋਂ ਬੰਦੇ ਫੜੇਗਾ ਸਾਰੀ ਚੀਜ਼ਾਂ ਅਸੀਂ ਬਿਲਕੁਲ ਕਲੀਅਰ ਕਰਾਂਗੇ ਕਿੰਨੇ ਬੰਦੇ ਸੱਤ ਸੀਗੇ ਦੋ ਤੋਂ ਤਿੰਨ ਬੰਦੇ ਦੇਖੇ ਇਹਨਾਂ ਨੇ